ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਆਪਣਾ ਮਾਫੀਨਾਮਾ ਜਾਂ ਆਪਣਾ ਜਵਾਬ ਇੱਕ ਬੰਦ ਲਿਫਾਫੇ 'ਚ ਜਥੇਦਾਰ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਸੌਂਪਤਾ ਤੇ ਇਸ ਦੇ ਨਾਲ ਹੀ ਇਸ ਪਹਿਲੂ ਤੇ ਚਰਚਾ ਸ਼ੁਰੂ ਹੋ ਗਈ ਕਿ ਕੀ ਸੁਖਬੀਰ ਬਾਦਲ ਪ੍ਰਧਾਨਗੀ ਛੱਡਣ ਜਾ ਰਹੇ ਨੇ, ਕੀ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣਗੇ, ਕੀ ਉਸ ਚਿੱਠੀ ਦੇ ਵਿੱਚ ਅਜਿਹਾ ਵੀ ਕੋਈ ਨੁਕਤਾ ਹੋਏਗਾ ਜਾਂ ਬਾਗੀ ਧੜਾ ਜਿਹੜਾ ਆਪਣਾ ਮਾਫੀਨਾਮਾ ਦੇ ਕੇ ਗਿਆ ਉਸੇ ਤਰ੍ਹਾਂ ਦਾ ਇੱਕ ਬਰੈਕਟਾਂ ਦੇ ਵਿੱਚ ਸੀਮਤ ਸ਼ਬਦਾਂ ਦੇ ਵਿੱਚ ਇੱਕ ਗੋਲ-ਮੋਲ ਮਾਫੀਨਾਮਾ ਹੋਏਗਾ। ਪਰ ਇੰਨਾ ਤੈਅ ਮੰਨਿਆ ਜਾ ਰਿਹਾ ਕਿ ਹੁਣ ਅਕਾਲੀ ਦਲ ਚਾਹੇ ਸੁਖਬੀਰ ਵਾਲੇ ਪਾਸੇ ਵਾਲੇ ਹੋਣ, ਚਾਹੇ ਅਕਾਲੀ ਦਲ ਦੇ ਆਗੂ ਚੰਦੂ ਮਾਜਰੇ ਹੋਣ ਵਾਲੇ ਪਾਸੇ ਹੋਣ, ਦੋਵੇਂ ਧੜਿਆਂ ਨੂੰ ਤਨਖਾਹੀਆ ਕਰਾਰ ਜ਼ਰੂਰ ਦਿੱਤਾ ਜਾਏਗਾ, ਧਾਰਮਿਕ ਸਜ਼ਾ ਜ਼ਰੂਰ ਲੱਗੇਗੀ। ਇਹਦਾ ਜਿਹੜੇ ਮਰਿਆਦਾ ਨੂੰ ਸਮਝਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ, ਜਿਹੜੇ ਜਥੇਦਾਰ ਸਾਹਿਬਾਨਾਂ ਦੇ ਸਿਧਾਂਤਾਂ ਦੇ ਅਨੁਸਾਰ ਕਾਰਵਾਈ ਦਾ ਹਵਾਲਾ ਜਾਣਦੇ ਨੇ, ਉਹਨਾਂ ਦੇ ਨੁਕਤੇ ਸਾਹਮਣੇ ਆ ਰਹੇ ਨੇ ਕਿ ਇਹ ਲਗਭਗ ਤੈਅ ਮੰਨਿਆ ਜਾ ਰਿਹਾ ਕਿ ਸੁਖਬੀਰ ਬਾਦਲ ਤੇ ਉਹਦੀ ਟੀਮ ਨੂੰ ਤੇ ਬਾਗੀ ਧੜਾ ਜਿਹੜਾ ਚੰਦੂ ਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ ਦੇ ਕੇ ਆਏ ਸੀ ਮਾਫੀਨਾਮਾ, ਉਹਨਾਂ ਦੀ ਧਿਰ ਨੂੰ ਕਹਿੰਦੇ ਇਕੱਠਿਆਂ ਹੀ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ, ਧਾਰਮਿਕ ਸਜ਼ਾ ਲਾਈ ਜਾ ਸਕਦੀ ਹੈ। ਸੋ ਸਭ ਨੂੰ ਪਤਾ ਹੈ ਕਿ ਲੰਘੇ ਕੱਲ੍ਹ ਸੁਖਬੀਰ ਬਾਦਲ ਹੋਰਾਂ ਨੇ ਕੋਰ ਕਮੇਟੀ ਭੰਗ ਕੀਤੀ ਤੇ ਕੋਰ ਕਮੇਟੀ ਭੰਗ ਹੋਣ ਦੇ ਨਾਲ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਮੇਰਾ ਖਿਆਲ ਕੁਝ ਦਿਨਾਂ ਲਈ ਬਾਹਰ ਸੀ ਤੇ ਕੱਲ੍ਹ ਹੀ ਪਰਤੇ ਨੇ ਤੇ ਫਿਰ ਅੱਜ ਸੁਖਬੀਰ ਬਾਦਲ ਪੇਸ਼ ਹੋ ਗਏ। ਅੱਜ ਦਿਨ ਭਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਮੀਡੀਆ ਕਰਮੀਆਂ ਦੀ ਭੀੜ, ਅਕਾਲੀ ਲੀਡਰਾਂ ਦੀ, ਵਰਕਰਾਂ ਦੀ ਭੀੜ ਸੰਗਤ ਦੇ ਵਿੱਚ ਸ਼ਾਮਲ ਹੋ ਕੇ ਤੇ ਨਜ਼ਰ ਆਈ। ਸੁਖਬੀਰ ਸਿੰਘ ਬਾਦਲ ਇੱਕ ਸਧਾਰਨ ਤਰੀਕੇ ਨਾਲ ਗਏ, ਦਰਬਾਰ ਸਾਹਿਬ ਮੱਥਾ ਟੇਕਿਆ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਕੋਈ ਬਾਰਾਂ ਤੇਰਾਂ ਮਿੰਟ ਉੱਥੇ ਬਿਤਾਏ ਉਹਨਾਂ ਨੇ ਤੇ ਆਪਣੇ ਬੰਦ ਲਿਫਾਫੇ ਦੇ ਵਿੱਚ ਆਪਣਾ ਮਾਫੀਨਾਮਾ ਕਹੋ ਤੁਸੀਂ, ਜਵਾਬ ਕਹੋ, ਕਿਉਂਕਿ ਜਦੋਂ ਇੱਕ ਜੁਲਾਈ ਨੂੰ ਚੰਦੂ ਮਾਜਰੇ ਹੋਰੀ, ਬੀਬੀ ਜਗੀਰ ਕੌਰ ਹੋਰੀ ਹੈ, ਇਹ ਸਾਰੀ ਧਿਰ ਪੇਸ਼ ਹੋ ਕੇ ਆਪਣਾ ਮਾਫੀਨਾਮਾ ਦੇ ਕੇ ਆਈ ਸੀ, ਉਸ ਦੇ ਵਿੱਚ ਹੀ ਉਹਨਾਂ ਦੀ ਇੱਕ ਤਰ੍ਹਾਂ ਦੀ ਇਹ ਮੰਗ ਸੀ ਕਿ ਜਨਾਬ ਸਰਕਾਰ ਤਾਂ ਸੁਖਬੀਰ ਬਾਦਲ ਹੋਰੀ ਚਲਾ ਰਹੀ ਸੀ ਜੀ, ਹੈਂ ਅਸੀਂ ਆਪਣੇ ਗੁਨਾਹ ਦੀ ਮਾਫੀ ਮੰਗ ਲਈ, ਉਹਨਾਂ ਉਹਨਾਂ ਦੀ ਮਾਫੀ ਰਹਿੰਦੀ ਹੈ। ਸੋ ਇਸ ਲਈ ਉਹ ਆਪਣਾ ਪੱਖ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਪਰ ਉਹ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਦੀ ਬੈਠਕ ਹੁੰਦੀ ਹੈ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੁੰਦੀ ਹੈ। ਸੋ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਪੰਦਰਾਂ ਜੁਲਾਈ ਨੂੰ ਬੈਠਕ ਹੁੰਦੀ ਹੈ ਤੇ ਪੰਦਰਾਂ ਦਿਨ ਦਾ ਸੁਖਬੀਰ ਬਾਦਲ ਨੂੰ ਸਮਾਂ ਦਿੱਤਾ ਜਾਂਦਾ ਕਿ ਤੁਸੀਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਣੀ ਮਾਫੀ ਮੰਗੋ ਜਾਂ ਆਪਣਾ ਜਵਾਬ ਖੁਦ ਪੇਸ਼ ਹੋ ਕੇ ਦਾਖਲ ਕਰੋ। ਸੋ ਪੰਦਰਾਂ ਦਿਨਾਂ ਦਾ ਹਵਾਲਾ ਉਹ ਤੀਹ ਜੁਲਾਈ ਨੂੰ ਸਮਾਂ ਹੱਦ ਮੁੱਕਣੀ ਸੀ। ਸੋ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਅੱਜ ਹੈ ਪੇਸ਼ ਹੋ ਗਏ ਤੇ ਉਹਨਾਂ ਨੇ ਆਪਣਾ ਮਾਫੀਨਾਮਾ ਸੌਂਪਤਾ। ਹਾਂ, ਹੁਣ ਇਹ ਸਭ ਦੇ ਵਿੱਚ ਐਸ ਜੀ ਪੀ ਸੀ ਨੂੰ ਵੀ ਕਿਹਾ ਗਿਆ ਸੀਗਾ ਕਿ ਤੁਸੀਂ ਵੀ ਭਾਈ, ਕਿਉਂਕਿ ਸਵਾਲ ਉਹਨਾਂ ਲਈ ਵੀ ਸੀ, ਜਿਹੜੀਆਂ ਚਾਰ ਜਾਂ ਪੰਜ ਉਹ ਮਾਫੀਆਂ ਮੰਗੀਆਂ ਗਈਆਂ ਤੇ ਉਹ ਚਾਰ ਪੰਜ ਘਟਨਾਵਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਉਹਦੇ ਵਿੱਚ, ਵੈਸੇ ਅਕਾਲੀ ਦਲ ਦੇ ਸਰਕਾਰ ਦੇ ਹਵਾਲੇ ਨਾਲ, ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਜੋ ਘਟਨਾਕ੍ਰਮ ਵਾਪਰੇ, ਉਹ ਚਾਰ ਜਾਂ ਪੰਜ ਮਸਲਿਆਂ ਦੀ ਮਾਫੀ ਨਾਲ ਹੱਲ ਹੋਣ ਵਾਲੇ ਨਹੀਂ ਹੈ। ਕਾਫੀ ਲੰਬਾ ਚੌੜਾ ਹਿਸਾਬ ਕਿਤਾਬ ਹੈ ਇਹਨਾਂ ਦਾ, ਜਿਹਦੀ ਜਵਾਬ ਤਲਬੀ ਬਣਦੀ ਹੈ। ਪਰ ਉਹਨਾਂ ਦੇ ਵਿੱਚ ਜਿਹੜੇ ਚਾਰ ਪੰਜ ਗੁਨਾਹ ਕਬੂਲੇ ਵੀ, ਚਾਹੇ ਉਹ ਸੱਜੇ ਖੱਬੇ ਹੋ ਕੇ ਕਬੂਲਣ ਦੀ ਕੋਸ਼ਿਸ਼ ਕੀਤੀ, ਉਹਨਾਂ 'ਚ ਐਸਜੀਪੀਸੀ ਵੀ ਸਵਾਲਾਂ ਦੇ ਘੇਰੇ 'ਚ ਸੀ ਕਿ ਜੇ ਡੇਰਾ ਮੁਖੀ ਨੂੰ ਮਾਫੀ ਵਾਲਾ ਮਾਮਲਾ ਹੈ ਤੇ ਉਹ ਮਾਫੀ ਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਅਕਾਲੀ ਦਲ ਦੇ ਹਵਾਲੇ ਨਾਲ ਡੇਰਾ ਮੁਖੀ ਨੂੰ ਮਾਫੀ ਵਾਲੇ ਇਸ਼ਤਿਹਾਰ ਜਾਰੀ ਕਰਨ ਦਾ ਖਰਚਾ ਜਿਹੜਾ ਅਦਾ ਕੀਤਾ ਗਿਆ, ਉਹਦਾ ਵੀ ਸਵਾਲ ਸੀ। ਨੱਬੇ ਲੱਖ ਦੇ ਕਰੀਬ ਦਾ ਉਹ ਖਰਚਾ ਸੀ। ਸੋ ਉਸ ਦੇ ਲਈ ਹੁਣ ਪਤਾ ਲੱਗ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣਾ ਸਪਸ਼ਟੀਕਰਨ, ਜਿਹਨੂੰ ਕਹਿ ਸਕਦੇ ਹੋ ਤੁਸੀਂ, ਉਹ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਸੌਂਪ ਦਿੱਤਾ, ਉਹਨਾਂ ਨੇ ਵੀ ਉਹਨਾਂ ਦੇ ਹਵਾਲੇ ਕਰ ਦਿੱਤਾ। ਸਭ ਨੂੰ ਪਤਾ ਕਿ ਮਸਲਾ ਅਕਾਲੀ ਦਲ 'ਚ ਲੰਮੇ ਸਮੇਂ ਤੋਂ ਚੱਲਦਾ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਜਦੋਂ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦਿੱਤੀ, ਉਹਦੇ ਨਾਲ ਹੀ ਪਾਰਟੀ ਦੇ ਅੰਦਰ ਇੱਕ ਖਿੱਚੋਤਾਣੀ, ਵੈਸੇ ਪਹਿਲਾਂ ਮਨਪ੍ਰੀਤ ਬਾਦਲ ਵਾਲਾ ਵੀ ਇੱਕ ਐਪੀਸੋਡ ਹੈਗਾ, ਪਰ ਉਹ ਤੋਂ ਬਾਅਦ ਫਿਰ ਹੈਂ ਚੰਦੂ ਮਾਜਰੇ ਹੋਰਾਂ ਦਾ ਵੀ ਕਈ ਵਾਰ ਚਰਚਾ ਚੱਲਦੀ ਹੈ। ਵੈਸੇ ਪਹਿਲਾਂ ਟੌਹੜਾ ਸਾਹਿਬ ਦੇ ਸਮੇਂ ਵੀ ਅੱਡ ਹੋਏ ਸੀ, ਪਰ ਖਾਸ ਕਰਕੇ ਜਿਹੜਾ ਹੁਣ ਵਾਲੀ ਸਥਿਤੀ ਹੈ ਜਿਹੜੀ ਅਕਾਲੀ ਦਲ ਦੇ ਅੰਦਰ, ਉਹਦੇ ਵਿੱਚ ਸਭ ਤੋਂ ਵੱਧ ਜਦੋਂ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦਿੱਤੀ ਗਈ, ਉੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਤੇ ਉੱਥੋਂ ਸ਼ੁਰੂ ਹੁੰਦਿਆਂ ਹੁੰਦਿਆਂ ਢੀਂਡਸੇ ਹੋਰਾਂ ਦਾ ਅੱਡ ਹੋਣਾ ਹੈ, ਫਿਰ ਟਿਕਟਾਂ ਨੂੰ ਲੈ ਕੇ ਖਿੱਚੋਤਾਣ, ਫਿਰ ਬੜੇ ਬਾਦਲ ਸਾਹਿਬ ਦਾ ਚਲੇ ਜਾਣਾ, ਇਹ ਸਾਰੀ ਪ੍ਰਕਿਰਿਆਵਾਂ, ਕਈਆਂ ਦਾ ਮੁੜ ਆਉਣਾ, ਕਈਆਂ ਦਾ ਨਾ ਮੁੜਨਾ, ਤੇ ਆਖਰ ਆ ਜਲੰਧਰ ਜਿਮਨੀ ਚੋਣ ਤੋਂ ਪਹਿਲਾਂ ਇੱਕ ਵਾਰ ਫਿਰ ਆਹਮੋ ਸਾਹਮਣੇ ਦੋ ਧਿਰਾਂ ਆ ਗਈਆਂ। ਜਦੋਂ ਕਿ ਅਕਾਲੀ ਦਲ ਨੇ ਦਿੱਲੀ ਗੁਰਦੁਆਰਾ ਕਮੇਟੀ ਤੋਂ ਵੀ ਆਪਣੇ ਵਾਂਝੇ ਹੋ ਗਏ, ਉਹ ਤੋਂ ਵੀ ਦੂਰ ਹੋ ਗਏ, ਉਹ ਵੀ ਹੁਣ ਸਿੱਧੇ ਰੂਪ ਦੇ ਵਿੱਚ ਮਤਲਬ ਇਹਨਾਂ ਦੇ ਕੰਟਰੋਲ 'ਚ ਨਹੀਂ ਰਹੀ। ਸੋ ਉਧਰ ਵੀ ਧੜੇ ਬਦਲੇ, ਲੀਡਰ ਬਦਲੇ, ਪਰ ਇੱਧਰ ਜਲੰਧਰ ਜਦੋਂ ਜਿਮਨੀ ਚੋਣ ਆਈ, ਉਹਦੇ ਵਿੱਚ ਬਿਲਕੁਲ ਪੰਜਾਬ ਦੇ ਅਕਾਲੀ ਦਲ ਦੇ ਲੀਡਰ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰ ਆਹਮੋ ਸਾਹਮਣੇ ਆ ਗਏ। ਉੱਥੋਂ ਤਕਰਾਰ ਇਸ ਕਦਰ ਵਧੀ ਕਿ ਤੱਕੜੀ ਤੇ ਹਾਥੀ ਵਾਲੇ ਪਾਲਿਆਂ 'ਚ ਅੱਗੇ ਖੜਨਾ ਪਿਆ। ਸੋ ਇੱਕ ਕਹਿੰਦੇ ਕਿ ਅਸੀਂ ਤਾਂ ਤੱਕੜੀ ਦੇ ਉਮੀਦਵਾਰ ਨਾਲੇ ਖੜ੍ਹੇ ਹਾਂ, ਦੂਸਰੇ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਉਮੀਦਵਾਰ ਨਾ ਐਲਾਨੋ, ਇਹ ਹੈ ਇੱਥੇ ਤਾਂ ਸਾਡੀ ਗੱਠਜੋੜ ਦੇ ਤਹਿਤ ਬਸਪਾ ਨਾਲ ਜਾਣਾ ਬਣਦਾ ਸੀ, ਸੁਖਬੀਰ ਬਾਦਲ ਹੋਰੀ ਉੱਧਰ ਖੜ੍ਹੇ। ਇਹ ਸਭ ਦੇ ਦੌਰਾਨ ਚੰਦੂ ਮਾਜਰਾ ਵਾਲੀ ਧਿਰ ਅੰਮ੍ਰਿਤਪਾਲ ਸਿੰਘ ਦੇ ਘਰੇ ਵੀ ਜਾਂਦੀ ਆ, ਤੇ ਹੁਣ ਉੱਧਰ ਵੀ ਉੱਧਰ ਇੱਕ ਨਵੀਂ ਪਹਿਲੂ ਖੜ੍ਹਾ ਹੋ ਰਿਹਾ ਕਿ ਸਰਬਜੀਤ ਸਿੰਘ ਖਾਲਸਾ ਪਾਰਟੀ ਖੜ੍ਹੀ ਕਰਨਗੇ ਕਿ ਅੰਮ੍ਰਿਤਪਾਲ ਸਿੰਘ ਹੋਰੀ ਖੜ੍ਹੀ ਕਰਨਗੇ। ਉੱਧਰ ਜਸਵੀਰ ਸਿੰਘ ਰੋਡੇ ਹੋਰੀ ਕਹਿੰਦੇ ਐਂ ਕਿ ਅਸੀਂ ਤਾਂ ਤਿਆਰੀ ਕਰ ਲਈ ਜੀ, ਸਾਡੀ ਤਾਂ ਪਾਰਟੀ ਤਿਆਰ ਆ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅਕਾਲੀ ਦਲ ਦਾ ਇਹ ਧੜਾ, ਬਾਗੀ ਧੜਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਗਿਆ ਤੇ ਉਹਨਾਂ ਨੇ ਇੱਕ ਲੰਬਾ ਚੌੜਾ ਮਾਫੀਨਾਮਾ ਸੌਂਪਿਆ, ਜਿਹਦੇ ਵਿੱਚ ਮੁੱਖ ਤੌਰ ਤੇ ਚਾਰ ਗਲਤੀਆਂ ਕਬੂਲੀਆਂ, ਜਿਨ੍ਹਾਂ 'ਚ ਸਭ ਤੋਂ ਪਹਿਲਾਂ ਸੀਗਾ ਕਿ ਜਿਹੜਾ ਡੇਰਾ ਸਿਰਸਾ ਮੁਖੀ ਹੈ ਉਹਦੇ ਖਿਲਾਫ ਜਿਹੜੀ ਕਾਰਵਾਈ ਸੀ ਉਹ ਵਾਪਸ ਲੈਣਾ ਹੈ, ਫਿਰ ਦੂਸਰਾ ਇਸ ਮਸਲੇ ਤੋਂ ਪਿਛਾਂਹ ਹਟਣਾ, ਮਤਲਬ ਪਹਿਲਾਂ ਉਹਨੂੰ ਮਾਫ ਕਰਨਾ ਤੇ ਫਿਰ ਪਿਛਾਂਹ ਹਟਣਾ। ਇਹ ਸਾਰੀ ਪ੍ਰਕਿਰਿਆ ਦੇ ਲਈ ਉਹ ਕਹਿੰਦੇ ਜੀ ਸੁਖਬੀਰ ਬਾਦਲ ਨੇ ਮਾਫੀ ਦਵਾਈ, ਉਹਨੇ ਉਹ ਸਾਰਾ ਉਹ ਪ੍ਰਕਿਰਿਆ, ਫਿਰ ਬੇਅਦਬੀ ਦੀ ਘਟਨਾਵਾਂ ਦੀ ਸਹੀ ਜਾਂਚ ਨਾ ਕਰਾ ਪਾਉਣਾ ਤੇ ਫਿਰ ਕਹਿੰਦੇ ਸੁਮੇਧ ਸੈਣੀ ਵਰਗਿਆਂ ਨੂੰ ਡੀਜੀਪੀ ਲਾਉਣਾ। ਇਹਨਾਂ ਪਹਿਲੂਆਂ ਦੇ ਆਧਾਰ ਤੇ ਇਹ ਚਾਰ ਮਸਲਿਆਂ ਨੂੰ ਲੈ ਕੇ ਬਾਗੀ ਧੜਾ ਉੱਧਰ ਗਿਆ ਤੇ ਉਹਨਾਂ ਨੇ ਤਾਂ ਆਪਣਾ ਪੱਖ ਰੱਖਤਾ ਤੇ ਉਹਨਾਂ ਨੇ ਨਾਲੇ ਸੁਖਬੀਰ ਬਾਦਲ ਦੇ ਪਾਲੇ 'ਚ ਗੇਂਦ ਸੁੱਟਤੀ ਤੇ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਨੂੰ ਤਲਬ ਕਰ ਲਿਆ ਕਿ ਭਾਈ ਪੰਦਰਾਂ ਦਿਨਾਂ ਦੇ ਵਿੱਚ ਖੁਦ ਪੇਸ਼ ਹੋ ਕੇ ਆਪਣਾ ਜਵਾਬ ਦੇ। ਸੋ ਹੁਣ ਸੁਖਬੀਰ ਬਾਦਲ ਪੇਸ਼ ਹੋ ਗਏ ਨੇ, ਸੁਖਬੀਰ ਬਾਦਲ ਉਹਨਾਂ ਨੇ ਆਪਣਾ ਜਵਾਬ ਦੇ ਦਿੱਤਾ। ਹੁਣ ਉਸ ਤੋਂ ਅੱਗੇ ਕੀ ਕਾਰਵਾਈ ਹੁੰਦੀ ਹੈ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਉਸ ਪਹਿਲੂ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਕਿਹਾ ਕਿ ਅਸੀਂ ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਰਾਂਗੇ ਤੇ ਫੈਸਲਾ ਉਹ 'ਚ ਹੋਏਗਾ। ਸੋ ਇੱਕ ਪਾਸੇ ਜਿੱਥੇ ਝੁੰਦਾ ਕਮੇਟੀ ਦੇ ਹਵਾਲੇ ਨਾਲ ਪ੍ਰਧਾਨਗੀ ਤੋਂ ਲਾਂਭੇ ਹੋਣ ਦੀਆਂ ਗੱਲਾਂ ਤੁਰੀਆਂ ਨੇ, ਉੱਥੇ ਗੱਲ ਇਹ ਵੀ ਤੁਰੀ ਹੈ ਕਿ ਭਾਈ ਧਾਰਮਿਕ ਸਜ਼ਾ, ਤਨਖਾਹ ਤਾਂ ਦੋਏ ਧਿਰਾਂ ਨੂੰ ਲੱਗਣੀ ਹੈ ਤੇ ਉਹ ਲਾਈ ਜਾਏਗੀ, ਪਰ ਉਹ ਤੋਂ ਬਾਅਦ ਅਕਾਲੀ ਦਲ ਦਾ ਕੀ ਹੋਏਗਾ, ਸਵਾਲ ਤਾਂ ਇਹ ਖੜਾ ਜਿਉਂਦਾ ਸੀ।